ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਸ ਵਾਰ ਦੀ ਦੀਵਾਲੀ ਪੈਨਸ਼ਨਰਸ ਦੁਆਰਾ ਰੋਸ ਵਜੋਂ ਕਾਲੀ ਦੀਵਾਲੀ ਦੇ ਰੂਪ ਦੇ ਵਿੱਚ ਮਨਾਏ ਜਾਣ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਦੀਵਾਲੀ ਹਰ ਵਰਗ ਵੱਲੋਂ ਖੁਸ਼ੀਆਂ, ਖੇੜਿਆਂ ਤੇ ਰੋਸ਼ਨੀਆਂ ਦਾ ਤਿਉਹਾਰ ਵਜੋਂ ਮਨਾਈ ਜਾਂਦੀ ਹੈ, ਪਰੰਤੂ ਜੇਕਰ ਇਸ ਵਾਰ ਵੱਡੀ ਉਮਰ ਦੇ ਸੀਨੀਅਰ ਸਿਟੀਜ਼ਨ ਯਾਨੀ ਪੈਨਸ਼ਨਰਸ ਵੱਲੋਂ ਅਕਤੂਬਰ ਵੀਹ ਸੌ ਪੱਚੀ ਦੀ ਦੀਵਾਲੀ ਨੂੰ ਰੋਸ ਵਜੋਂ ਕਾਲੀ ਦੀਵਾਲੀ ਵਜੋਂ ਮਨਾਉਣ ਦੀ ਇੱਕ ਵੱਡੀ ਦੁੱਖ ਭਰੀ ਗੱਲ ਕਹੀ ਜਾ ਰਹੀ ਹੈ, ਤਾਂ ਇਹ ਸੱਚਮੁੱਚ ਹੀ ਇੱਕ ਗਹਿਰੀ ਚਿੰਤਾ ਦਾ ਵਿਸ਼ਾ ਹੈ। ਤਾਂ ਆਓ ਜਾਣਦੇ ਹਾਂ ਕਿ Government Pensioners Welfare Association Dhuri ਦੇ ਪ੍ਰਧਾਨ ਸ਼੍ਰੀ ਜੈਦੇਵ ਸ਼ਰਮਾ ਤੇ ਜਨਰਲ ਸਕੱਤਰ ਸਰਦਾਰ ਜਸਵਿੰਦਰ ਸਿੰਘ ਮੂਲੋਵਾਲ ਵੱਲੋਂ ਕਿਹੜੇ ਕਾਰਨਾਂ ਕਰਕੇ ਇਸ ਵਾਰ ਦੀ ਦੀਵਾਲੀ ਨੂੰ ਕਾਲੀ ਦੀਵਾਲੀ ਵਜੋਂ ਮਨਾਏ ਜਾਣ ਦੀ ਦੁਖਦਾਇਕ ਗੱਲ ਕਹੀ ਗਈ ਹੈ ਤੇ ਸਰਕਾਰ ਤੋਂ ਭਵਿੱਖ ਵਿੱਚ ਕਿਹੜੀਆਂ ਮੰਗਾਂ ਮੰਨੇ ਜਾਣ ਲਈ ਪੁਰਜ਼ੋਰ ਆਵਾਜ਼ ਉਠਾਈ ਹੈ। ਗਵਰਨਮੈਂਟ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਜੈਦੇਵ ਸ਼ਰਮਾ ਯਾਨੀ ਧੂਰੀ ਤੋਂ ਤੇ ਜਨਰਲ ਸਕੱਤਰ ਸਰਦਾਰ ਜਸਵਿੰਦਰ ਸਿੰਘ ਮੂਲੋਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪੈਨਸ਼ਨਾਂ ਅਤੇ ਮੁਲਾਜ਼ਮਾਂ ਦੀਆਂ ਮੰਗਾਂ ਦੀਵਾਲੀ ਤੱਕ ਨਾ ਮੰਨਣਾ ਨਿੰਦਣਯੋਗ ਹੈ। ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਪੈਨਸ਼ਨਰਸ ਅਤੇ ਮੁਲਾਜ਼ਮਾਂ ਨੂੰ ਡੀਏ ਬਿਆਲੀ ਪਰਸੈਂਟ ਮਿਲ ਰਿਹਾ ਹੈ, ਜਦੋਂ ਕਿ ਕੇਂਦਰ ਦੇ ਪੈਨਸ਼ਨਰਸ ਨੂੰ ਅਠਵੰਜਾ ਪਰਸੈਂਟ ਡੀਏ ਦਿੱਤਾ ਜਾ ਰਿਹਾ ਹੈ। ਕੇਂਦਰ ਦੇ ਪੈਨਸ਼ਨਰਸ ਮੁਲਾਜ਼ਮਾਂ ਨੂੰ ਅਠਵੰਜਾ ਪ੍ਰਤੀਸ਼ਤ ਡੀਏ ਯਾਨੀ ਕਿ ਕੁੱਲ ਸੋਲਾਂ ਪਰਸੈਂਟ ਵੱਧ ਡੀਏ ਮਿਲ ਰਿਹਾ ਹੈ। ਪੈਨਸ਼ਨਰਸ ਦੀ ਪੈਨਸ਼ਨ ਇੱਕ ਇੱਕ ਸੋਲਾਂ ਤੋਂ ਬਾਅਦ ਵਿੱਚ ਸੇਵਾ ਮੁਕਤ ਹੋਏ ਪੈਨਸ਼ਨਰਾਂ ਦੀ ਤਰ੍ਹਾਂ ਦੋ ਪੁਆਇੰਟ ਉਣਾਹਠ ਦੇ ਫਾਰਮੂਲੇ ਨਾਲ ਫਿਕਸ ਕੀਤੀ ਜਾਣੀ ਚਾਹੀਦੀ ਹੈ ਤੇ ਇੱਕ ਇੱਕ ਸੋਲਾਂ ਤੋਂ ਬਣਦੇ ਜੋ ਬਕਾਏ ਹਨ ਉਹ ਯਕਮੁਸ਼ਤ ਦੋ ਕਿਸ਼ਤਾਂ ਦੇ ਵਿੱਚ ਅਦਾ ਕੀਤੇ ਜਾਣ। ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦਾ ਬੱਝਵਾਂ ਮੈਡੀਕਲ ਭੱਤਾ, ਜੋ ਕਿ ਪਹਿਲਾਂ ਇੱਕ ਹਜ਼ਾਰ ਰੁਪਏ ਹੈ, ਉਸ ਨੂੰ ਦੋ ਹਜ਼ਾਰ ਰੁਪਏ ਕੀਤਾ ਜਾਵੇ। ਪੰਜਾਬ ਦੇ ਸਮੂਹ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੀ ਬਿਹਤਰ ਸਿਹਤ ਸੁਰੱਖਿਆ ਵਾਸਤੇ ਕੈਸ਼ਲੈਸ ਹੈਲਥ ਸਕੀਮ ਚਾਲੂ ਕੀਤੀ ਜਾਵੇ। ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੇ ਹੱਕ ਵਿੱਚ ਹੋਏ ਅਦਾਲਤੀ ਫੈਸਲਿਆਂ ਨੂੰ ਜਨਰਲਾਈਜ਼ ਕੀਤਾ ਜਾਵੇ। ਪੰਜਾਬ ਸਰਕਾਰ ਵੱਲੋਂ ਮੁਲਾਜ਼ਮਾਂ ਨੂੰ ਬਿਆਲੀ ਪਰਸੈਂਟ ਡੀਏ ਜੋ ਦਿੱਤਾ ਜਾ ਰਿਹਾ ਹੈ, ਇਸ ਨੂੰ ਹੁਣ ਵਧਾ ਕੇ ਤੇ ਅਠਵੰਜਾ ਪਰਸੈਂਟ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਗੁਆਂਢੀ ਰਾਜਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਡੀਏ ਜੋ ਹੈ ਆਪਣੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਦਿੱਤਾ ਜਾ ਰਿਹਾ ਹੈ। ਇਸ ਕਰਕੇ ਜੋ ਇਹ ਅੰਤਰ ਹੈ, ਇਹ ਬਹੁਤ ਵੱਡਾ ਅੰਤਰ ਹੈ ਤੇ ਇਸ ਨੂੰ ਇਸ ਦੀ ਭਰਪਾਈ ਕੀਤੀ ਜਾਣੀ ਚਾਹੀਦੀ ਹੈ।
ਜੋ ਅੰਤਰ ਹੈ ਉਹ ਇਸ ਤਰ੍ਹਾਂ ਹੈ ਕਿ ਜੁਲਾਈ ਵੀਹ ਸੌ ਤੇਈ ਦੇ ਵਿੱਚ ਚਾਰ ਪਰਸੈਂਟ, ਜਨਵਰੀ ਵੀਹ ਸੌ ਚੌਵੀ ਵਿੱਚ ਚਾਰ ਪਰਸੈਂਟ, ਜੁਲਾਈ ਵੀਹ ਸੌ ਚੌਵੀ ਵਿੱਚ ਤਿੰਨ ਪਰਸੈਂਟ, ਜਨਵਰੀ ਵੀਹ ਸੌ ਪੱਚੀ ਵਿੱਚ ਦੋ ਪਰਸੈਂਟ ਤੇ ਜੁਲਾਈ ਵੀਹ ਸੌ ਪੱਚੀ ਵਿੱਚ ਤਿੰਨ ਪਰਸੈਂਟ ਹੈ, ਜਿਸ ਦਾ ਕੁੱਲ ਜੋੜ ਸੋਲਾਂ ਪਰਸੈਂਟ ਬਣਦਾ ਹੈ। ਸੋ ਉਕਤ ਰਹਿੰਦੀਆਂ ਸਾਰੀਆਂ ਜੋ ਕਿਸ਼ਤਾਂ ਹਨ ਤੇ ਇਹਨਾਂ ਦਾ ਬਕਾਇਆ ਤੁਰੰਤ ਦਿੱਤਾ ਜਾਵੇ। ਇੱਕ ਇੱਕ ਵੀਹ ਸੌ ਸੋਲਾਂ ਨੂੰ ਤਨਖਾਹ ਕਮਿਸ਼ਨ ਲਾਗੂ ਕਰਦੇ ਸਮੇਂ ਇੱਕ ਸੌ ਪੱਚੀ ਪਰਸੈਂਟ ਮਹਿੰਗਾਈ ਭੱਤੇ ਨੂੰ ਆਧਾਰ ਬਣਾਇਆ ਜਾਵੇ। ਇਹ ਜੋ ਹੈ ਇਹ ਜਾਰੀ ਕੀਤੀ ਗਈ ਹੈ ਸੂਚਨਾ ਜਸਵਿੰਦਰ ਸਿੰਘ ਮੂਲੋਵਾਲ ਜਨਰਲ ਸਕੱਤਰ ਵੱਲੋਂ। ਤੇ ਇਹ ਤਾਂ ਹੁਣ ਸਾਰੇ ਹੀ ਪੈਨਸ਼ਨਰਾਂ ਦੀ, ਯਾਨੀ ਕਿ ਸਾਰੀਆਂ ਹੀ ਐਸੋਸੀਏਸ਼ਨ, ਪੰਜਾਬ ਦੇ ਜਿੰਨੇ ਵੀ ਪੈਨਸ਼ਨਰਸ ਹਨ, ਉਹਨਾਂ ਦੀ ਇਹ ਇਹੀ ਮੰਗ ਹੈ ਕਿ ਜੋ ਇਹ ਪਾੜਾ ਹੈ ਸੋਲਾਂ ਪਰਸੈਂਟ ਦਾ ਡੀਏ ਦੀਆਂ ਕਿਸ਼ਤਾਂ ਦਾ, ਇਹ ਜ਼ਰੂਰ ਹੀ ਪੂਰਾ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਅੱਜ ਦੇ ਮਹਿੰਗਾਈ ਦੇ ਯੁੱਗ ਦੇ ਵਿੱਚ ਗੁਜ਼ਾਰਾ ਜੋ ਹੈ ਉਹ ਬਹੁਤ ਮੁਸ਼ਕਲ ਨਾਲ ਹੁੰਦਾ ਹੈ। ਤੇ ਇਸ ਤੋਂ ਇਲਾਵਾ ਵੱਡੀ ਉਮਰ ਦੇ ਜੋ ਪੈਨਸ਼ਨਰਸ ਹੁੰਦੇ ਹਨ, ਇਹਨਾਂ ਨੂੰ ਓਲਡ ਏਜ ਰਿਲੇਟਡ ਕਈ ਤਰ੍ਹਾਂ ਦੀਆਂ ਦਿੱਕਤਾਂ, ਕਈ ਤਰ੍ਹਾਂ ਦੀਆਂ ਮੁਸ਼ਕਲਾਂ, ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਕਿ ਤੁਰੰਤ ਵੱਡੀ ਉਮਰ ਦੇ ਆਪਣੇ ਇਹਨਾਂ ਪੈਨਸ਼ਨਰਾਂ ਦੇ ਵਾਸਤੇ ਜੋ ਹੈ ਇੱਕ ਤਾਂ ਸੋਲਾਂ ਪਰਸੈਂਟ ਦਾ ਜੋ ਮਹਿੰਗਾਈ ਭੱਤੇ ਦਾ ਦੀਆਂ ਕਿਸ਼ਤਾਂ ਦਾ ਬਕਾਇਆ ਹੈ ਤੇ ਕਿਸ਼ਤਾਂ ਹਨ ਪੈਂਡਿੰਗ, ਉਹਨਾਂ ਨੂੰ ਰਿਲੀਜ਼ ਕੀਤਾ ਜਾਣਾ ਚਾਹੀਦਾ ਹੈ। ਤੇ ਦੂਸਰਾ ਜੋ ਬਕਾਇਆ ਹੈ ਉਹ ਬਿਆਲੀ ਕਿਸ਼ਤਾਂ ਦੀ ਬਜਾਏ ਯਕ ਮੁਸ਼ਤ ਇੱਕ ਜਾਂ ਦੋ ਕਿਸ਼ਤਾਂ ਦੇ ਵਿੱਚ ਅਦਾ ਕੀਤਾ ਜਾਣਾ ਚਾਹੀਦਾ ਹੈ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਕੁੰਭਕਰਨ ਦੀ ਨੀਂਦ ਸੁੱਤੀ ਪਈ ਸਰਕਾਰ ਦੇ ਉੱਤੇ ਇਹਨਾਂ ਆਵਾਜ਼ਾਂ ਦੇ ਨਾਲ, ਜੋ ਕਿ ਪੈਨਸ਼ਨਾਂ ਦੁਆਰਾ, ਮੁਲਾਜ਼ਮਾਂ ਦਾ ਦੁਆਰਾ ਜਾਂ ਹੋਰ ਵੱਖ-ਵੱਖ ਵਰਗਾਂ ਦੁਆਰਾ ਉਠਾਈਆਂ ਜਾ ਰਹੀਆਂ ਹਨ, ਇਹਨਾਂ ਆਵਾਜ਼ਾਂ ਨੂੰ ਸੁਣਨ ਦੀ ਜੋ ਇੱਛਾ ਹੈ ਕਿ ਸਰਕਾਰ ਦੇ ਵਿੱਚ ਉਸ ਦੀ ਕੋਈ ਉਸ ਆਵਾਜ਼ ਨੂੰ ਸੁਣਨ ਦੀ ਕੋਈ ਇੱਛਾ ਹੈ ਵੀ, ਜਾਂ ਫਿਰ ਜਾਣ ਬੁੱਝ ਕੇ ਕੇਸਰ ਵੱਟ ਕੇ ਸਰਕਾਰ ਜੋ ਹੈ ਉਹ ਇਸ ਨੂੰ ਇਗਨੋਰ ਕਰ ਰਹੀ ਹੈ। ਪਰੰਤੂ ਇਸ ਦਾ ਖਮਿਆਜਾ ਆਉਣ ਵਾਲੇ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਸਰਕਾਰ ਨੂੰ ਭੁਗਤਣਾ ਪੈ ਸਕਦਾ ਹੈ। ਇਸ ਕਰਕੇ ਸਰਕਾਰ ਨੂੰ ਤੁਰੰਤ ਇਹ ਡੈਮੇਜ ਕੰਟਰੋਲ ਕਰ ਲੈਣਾ ਚਾਹੀਦਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰ ਲਓ, ਇਸ ਨੂੰ ਹਾਈਪ ਕਰ ਲਓ, ਇਸ ਨੂੰ ਸ਼ੇਅਰ ਕਰ ਲਓ ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।